ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਕਣਕ ਨੂੰ ਅੱਗਾਂ ਲੱਗੀਆਂ ਤੇ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਰਾਖ ਹੋ ਗਈ ਹੈ। ਸੋ ਦੋਸਤੋ, ਕੋਈ ਵੀ ਉੱਥੇ ਸਰਕਾਰੀ ਬੰਦਾ ਨਹੀਂ ਪਹੁੰਚਿਆ। ਜਦੋਂ ਪਰਾਲੀ ਦੇ ਪਰਚੇ ਹੁੰਦੇ ਆ, ਉਦੋਂ ਗੱਡੀਆਂ 5 ਮਿੰਟਾਂ 'ਚ ਪਹੁੰਚ ਜਾਂਦੀਆਂ ਨੇ ਤੇ ਜਿਹੜੀ ਮੌਜੂਦਾ ਸਰਕਾਰ ਆ, 5 ਮਿੰਟ ਦੇ ਵਿੱਚ MSP ਦੇਣ ਦੇ ਵਾਅਦੇ ਕਰਦੀ ਹੈ। ਸੋ ਦੋਸਤੋ, ਜਿਹੜਾ ਕਿ ਇਹਨਾਂ ਦਾ ਮੰਤਰੀ ਆ ਕੁਲਤਾਰ ਸੰਧਵਾਂ, ਉਹ ਬੋਲ ਰਿਹਾ, ਬਹੁਤ ਹੀ ਸਾਡੇ ਸਤਿਕਾਰਯੋਗ ਆ, ਵਿਹਲੜ ਝੰਡੇ ਲੈ ਕੇ ਤੁਰੇ ਫਿਰਦੇ ਆ। ਸੋ ਦੋਸਤੋ, ਉਸ ਭਲੇ ਲੋਕ ਨੂੰ ਇਹ ਵੀ ਨਹੀਂ ਪਤਾ ਹੈਗਾ ਬਈ ਅਸੀਂ ਵੀ ਧਰਨੇ ਚੋਂ ਨਿਕਲੇ ਹੋਏ ਆ। ਜਦੋਂ ਅੰਨੇ ਹਜ਼ਾਰੇ ਦਾ ਅੰਦੋਲਨ ਸੀਗਾ, ਉਦੋਂ ਕੁਲਤਾਰ ਸੰਧਵਾਂ ਤੇ ਜ਼ਿਆਦੇ ਨਾਂ ਨਵਾਂ ਨਾ ਲਵਾਂ ਮੈਂ, ਇਹਨਾਂ ਦੇ ਮੰਤਰੀ ਧਰਨੇ ਵਿੱਚ ਜਾ ਕੇ ਬੈਠਦੇ ਸੀਗੇ। ਸੋ ਦੋਸਤੋ, ਜੇ ਅਸੀਂ ਵਿਹਲੜ ਸੀਗੇ, ਉਹਦੇ ਵਿੱਚ ਸਾਡੇ ਕੋਲੇ ਖਨੌਰੀ ਬਾਰਡਰ ਤੇ ਕੀ ਲੈਣ ਗਏ ਸੀਗੇ? ਸੋ ਦੋਸਤੋ, ਜਾਗਣ ਦੀ ਲੋੜ ਆ, ਕਿਉਂਕਿ ਪੰਜਾਬ ਨੂੰ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹ ਖਾ ਰਹੀਆਂ ਨੇ, ਜਵਾਨੀ ਬਰਬਾਦ ਕਰ ਰਹੀਆਂ ਨੇ, ਜ਼ਮੀਨਾਂ ਖੋਹਣ ਤੇ ਲੱਗੀਆਂ ਹੋਈਆਂ ਨੇ। ਸੋ ਦੋਸਤੋ, ਇਹ ਮਸਲਾ ਜਿਹੜਾ ਹੈਗਾ ਸਾਰੇ ਲੋਕਾਂ ਦੇ ਹੱਥ ਦੇ ਵਿੱਚ ਆ, ਕਿਉਂਕਿ ਜਿਵੇਂ ਰੋਜ਼ ਵੀਡੀਓ ਪਾਉਂਦੇ ਰਹਿੰਦੇ ਆ, ਬਹੁਤ ਪਾਉਂਦੇ ਰਹਿੰਦੇ ਆ, ਪਰ ਕੁਛ ਪਤਾ ਕੀ ਆ, ਚਮਚੇ ਹੁੰਦੇ ਆ, ਉਹ ਕਹਿ ਦਿੰਦੇ ਆ ਬਈ ਹਾਂ, ਡੱਲੇਵਾਲ ਸਾਹਿਬ ਕਹਿੰਦਾ ਸੀ ਮੈਨੂੰ ਮੋਰਚੇ 'ਚੋਂ ਚੱਕ ਲਵੋ। ਸੋ ਭਰਾਵੋ, ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਬਈ ਮੋਰਚੇ 'ਚੋਂ ਚੱਕਣ ਦੀ ਹਿੰਮਤ ਨਹੀਂ ਪਈ, ਕਿਉਂਕਿ ਮੋਰਚਾ ਪੂਰਾ ਜੰਮਿਆ ਹੋਇਆ ਸੀ, ਮੋਰਚੇ 'ਤੇ ਇਕੱਠ ਸੀਗਾ ਪੂਰਾ। ਭੇਲਸੇ ਦੇ ਨਾਲ ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਅੱਜ ਕਹਿੰਦੇ ਵਿਹਲੜ ਆ, ਫਿਰ ਜਿਹੜੇ ਝੰਡੇ ਵਾਲੇ ਆ, ਇਹਨਾਂ ਕੋਲੇ ਕੀ ਕਰਨ ਗਏ ਸੀਗੇ ਬਈ? ਜਦੋਂ ਮੈਡੀਕਲ ਸਟੋਰ ਦਾ ਵਿੱਚ ਮਸਲਾ ਆਉਂਦਾ, ਮੈਡੀਕਲ ਸਟੋਰ ਦੇ ਮਸਲੇ ਦੇ ਵਿੱਚ ਇਹਨਾਂ ਦੇ ਪਰਚੇ ਹੁੰਦੇ ਸੀਗੇ, ਇਹਨਾਂ ਨੇ ਝੰਡੇ ਵਾਲਿਆਂ ਦੇ ਘਰੇ ਜਾ ਕੇ ਪੈਰੀਂ ਹੱਥ ਲਾਏ ਆ। ਪੈਰੀਂ ਹੱਥ ਲਾ ਕਹਿੰਦੇ ਸਾਨੂੰ ਬਖਸ਼ੋ, ਸਾਨੂੰ ਬਖਸ਼ਾ ਲਓ, ਸਰਕਾਰ ਬਖਸ਼ਣ ਨਹੀਂ ਦਿੰਦੀ। ਇਹੀ ਝੰਡੇ ਵਾਲਿਆਂ ਨੇ ਇਹਨਾਂ ਦੇ ਪਰਚੇ ਰੱਦ ਕਰਾਏ ਆ। ਸੋ ਦੋਸਤੋ, ਜਾਗਣ ਦੀ ਲੋੜ ਆ, ਪੰਜਾਬ ਤੇ ਦੇਸ਼ ਨੂੰ ਬਚਾਉਣਾ, ਬਚਾ ਲਓ, ਨਹੀਂ ਤਾਂ ਆਉਣ ਵਾਲਾ ਸਮਾਂ ਤੁਹਾਨੂੰ ਪਤਾ ਕਿਹੋ ਜਿਹਾ ਹੋਊਗਾ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਜਿਹੜਾ ਵੀ ਕਿਸੇ ਨੇ ਹਰ ਵਰਗ ਦੇ ਲੋਕਾਂ ਨਾਲ ਜਾਂ ਮਜ਼ਦੂਰਾਂ ਨਾਲ ਜਾਂ ਕਿਸੇ ਵੀ ਬੰਦੇ ਨਾਲ ਗਲਤ ਕੰਮ ਕੀਤਾ, ਸੋ ਭਰਾਵੋ, ਉਹਦਾ ਬੁਰਾ ਨਤੀਜਾ ਸਰਕਾਰਾਂ ਨੂੰ ਮਿਲਿਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਬਹੁਤ ਚੰਗਾ ਕੰਮ ਕਰ ਰਹੀ ਆ, ਜਿਹੜਾ ਕਿ ਦੇਖੋ ਬਣਾਏ ਹੋਏ ਪਖਾਨੇ, ਯਾਰ ਹਾਸੋਹੀਣੀ ਗੱਲ ਆ। 2 ਘੰਟੇ ਪਹਿਲਾਂ ਮੰਤਰੀ ਜਾਣ ਤੋਂ ਪਹਿਲਾਂ ਉਹਦੇ ਬੁਰਸ਼ ਮਾਰਦੇ ਆ। ਯਾਰ ਕਮਾਲ ਦੀ ਗੱਲ ਆ। ਹੁਣ ਇਹਨਾਂ ਨੂੰ ਅਸੀਂ ਇਹ ਕਹਿ ਸਕਦੇ ਆ, ਉਹ ਬਾਥਰੂਮ ਤਾਂ ਬਣਾਏ ਆ ਬਈ ਲੋਕਾਂ ਦਾ ਰੋਹ ਤਕੜਾ, ਵੀ ਉੱਥੇ ਬਾਥਰੂਮ 'ਚ ਲੁਕ ਜਾ ਕਰਾਂਗੇ। ਅਸੀਂ ਇਹਨਾਂ ਦੇ ਚਮਚਿਆਂ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜੇ ਕਹਿੰਦੇ ਆ ਨਾ ਵੀ ਡੱਲੇਵਾਲ ਸਾਹਿਬ ਕਹਿੰਦਾ ਸੀ ਮੈਨੂੰ ਚੱਕ ਲਓ, ਉਹਨਾਂ ਨੂੰ ਅਸੀਂ ਇਹ ਜਵਾਬ ਦੇਣਾ ਚਾਹੁੰਦੇ ਆ ਬਈ ਆਪਣੇ ਆਗੂਆਂ ਤੋਂ ਪੁੱਛੋ। ਜਿਵੇਂ ਕਿ ਸਰਕਾਰ ਹੋ ਗਈ, ਅਸੀਂ ਨਾਨ ਪੋਲੀਟੀਕਲ ਆ, ਅਸੀਂ ਵੀ ਆਪਣੇ ਆਗੂਆਂ ਤੋਂ ਸੇਧ ਲੈਂਦੇ ਆ। ਇਹ ਨਹੀਂ ਮੂੰਹੋਂ ਬਣੀਆਂ ਨੇ ਗੱਲਾਂ ਕਹਿ ਦੇਈ ਹੁੰਦੀਆਂ, ਮੈਂ ਆਹ ਕਰ ਦੂੰ, ਮੈਂ ਵੋ ਕਰ ਦੂੰ, ਫਲਾਨਾ ਕਰ ਦੂੰ, ਢਿਮਕਾ ਕਰ ਦੂੰ। ਪੁੱਛੋ ਪਹਿਲਾਂ, ਪੀੜ੍ਹੀ ਥੱਲੇ ਸੋਟਾ ਫੇਰੋ ਬਈ ਜਿਹੜੇ ਝੰਡੇ ਵਾਲੇ ਸੀਗੇ ਉਹਨਾਂ ਦੇ ਘਰੇ ਪੈਰੀਂ ਹੱਥ ਲਾਉਣ ਗਏ ਆ ਇਹ। ਸਾਡੇ ਕੋਲੇ ਸਬੂਤ ਆ, ਜਦੋਂ ਮੈਡੀਕਲ ਦੇ ਟਾਈਮ ਤੇ ਇਹਨਾਂ ਦੇ ਪਰਚੇ ਹੁੰਦੇ ਸੀਗੇ, ਮੈਡੀਕਲ ਸਟੋਰ ਦੀ ਵਿੱਚ ਗੱਲ ਆਉਂਦੀ ਆ। ਸੋ ਦੋਸਤੋ, ਸਮਝਣ ਦੀ ਲੋੜ ਆ। ਤੇ ਹੁਣ ਵੀ ਆਪਣੇ ਅੱਜ ਜੇ ਕਹੀਏ ਉੱਥੇ ਪਿੰਡ ਛਾਪਾ ਦਾਣਾ ਮੰਡੀ ਦੇ ਵਿੱਚ ਅੱਜ ਦੋ ਗੱਡੀਆਂ ਆਈਆਂ ਨੇ ਕਣਕ ਚੱਕਣ ਵਾਸਤੇ। ਸੋ ਭਰਾਵੋ, ਬਹੁਤ ਬੁਰਾ ਹਾਲ ਆ। MSP ਤਾਂ ਕਹਿੰਦੇ ਆ, ਕੱਲ੍ਹ ਵੀ ਮੈਂ ਕਿਹਾ ਸੀਗਾ ਵੀ 5 ਰੁਪਏ ਦੇ ਆਲੂ 50 ਰੁਪਏ ਕਿਲੋ ਲੈਂਦੇ ਆ। ਹੁਣ ਭਰਾਵੋ, ਇਹਦੇ ਵਿੱਚ ਹੋਰ ਦੱਸ ਦਿੰਨਾ, ਇਹਦੇ ਵਿੱਚ ਜਿਹੜਾ ਹੁਣ 35-37 ਰੁਪਏ ਕਿਲੋ ਆਟਾ ਮਿਲਦਾ, ਮੌਲਾਂ ਦੇ ਵਿੱਚੋਂ 500 ਰੁਪਏ ਕਿਲੋ ਮਿਲੂਗਾ। ਉਹ ਜਿਹੜਾ ਬੰਦਾ ਦਿਹਾੜੀ ਕਰਦਾ ਉਹਨੇ ਵੀ ਲੈਣਾ, ਜਿਹੜਾ ਅਮੀਰ ਆ ਉਹਨੇ ਵੀ ਲੈਣਾ, ਜਿਹੜੀਆਂ ਸਰਕਾਰਾਂ ਬਣੀਆਂ ਨੇ ਇਹਨਾਂ ਨੇ ਵੀ ਲੈਣਾ। ਸੋ ਭਰਾਵੋ, ਇਹਦੇ ਵਿੱਚ ਆਪਾਂ ਨੂੰ ਸਮਝਣ ਦੀ ਲੋੜ ਆ, ਸਾਰੇ ਇਕੱਠੇ ਹੋਵੋ। ਉਹਦੇ ਵਿੱਚ ਜਿਹੜੇ ਆਪਣੇ ਦੁਬਾਰਾ ਮੋਰਚੇ ਲੱਗਣੇ ਆ, ਆਹ 5-4 ਦਿਨ ਦਾ ਹੋਰ ਟਾਈਮ ਲੱਗਿਆ, ਉਹਦੇ ਵਿੱਚ ਜਿਹੜੇ ਵੀ ਮੀਟਿੰਗਾਂ ਦੇ ਵਿੱਚ ਮੰਤਰੀ ਬੈਠੇ ਆ, ਉਹਨਾਂ ਦਾ ਪੱਕਾ ਘਿਰਾਓ ਕਰਾਂਗੇ ਅਸੀਂ। ਉਹਦੇ ਵਿੱਚ ਜੋ ਵੀ ਸਾਰੀ ਗੱਲਬਾਤ ਆ, ਉਹਦੇ ਵਿੱਚ ਕਰਾਂਗੇ। ਜਿਹੜਾ ਮੋਰਚਾ ਜਾਰੀ ਆ, ਅੱਜ ਪਿੰਡ ਡੱਲੇਵਾਲ ਦੇ ਵਿੱਚ ਵੀ ਪੱਕਾ ਮੋਰਚਾ ਚੱਲਦਾ। ਸੋ ਭਰਾਵੋ, ਇਹਨਾਂ ਦੇ ਸਰਕਾਰਾਂ ਤੇ ਭਰੋਸਾ ਕਰਨ ਦੀ ਲੋੜ ਨਹੀਂ ਹੈਗੀ। ਜਿਹੜਾ ਇਹ ਮਤਲਬ ਕਹਿੰਦਾ ਹੁੰਦਾ ਸੀਗਾ, ਹੁਣ ਕਿਵੇਂ ਨੱਚਦਾ ਕਿੱਕਲੀਆਂ ਪਾਉਂਦਾ ਦੱਸ। ਹੁਣ ਅੱਜ ਇਹਦਾ ਇਹ ਵੀ ਵਿੱਚ ਮੈਂ ਗੱਲ ਸੁਣੀ ਅੱਜ ਇੱਕ, ਕਹਿੰਦਾ ਲਾਲੇ ਦੇ ਭੇਸ 'ਚ ਆ ਗਏ ਸੀ। ਉਹ ਜਿਹੜਾ ਹਾਈ ਲਾਲਾ ਉਹ ਕੀ ਕਰੂਗਾ? ਲਾਲਾ ਤੇ ਲਾਲੀ ਕੀ ਹੁੰਦਾ? ਜਿਹੜਾ ਹਾਈ ਲਾਲਾ ਕੀ ਕਰੂਗਾ ਉਹ? ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਧਿਆਨ ਦਈਏ, ਆਪਾਂ ਆਪਣੀਆਂ ਫਸਲਾਂ ਨੂੰ, ਆਪਣੀਆਂ ਨਸਲਾਂ ਨੂੰ, ਆਪਣੀ ਜਵਾਨੀ ਨੂੰ, ਆਪਾਂ ਜ਼ਮੀਨਾਂ ਨੂੰ ਆਪਾਂ ਬਚਾਉਣਾ। ਨਹੀਂ ਭਰਾਵੋ, ਅਸੀਂ ਇਹ ਵੀ ਪੁੱਛਣੀ ਗੱਲ ਚਾਹੁੰਦੇ ਹਾਂ ਇਸ ਸਰਕਾਰ ਤੋਂ ਬਈ ਜਿੰਨਾ ਪੰਜਾਬ ਦੇ ਸਿਰ ਕਰਜ਼ਾ ਸੀਗਾ, ਕੀ ਤੁਸੀਂ 1000 ਰੁਪਏ ਘੱਟ ਕੀਤਾ? ਸੋ ਭਰਾਵੋ, ਕਰਜ਼ਾ ਪੰਜਾਬ ਦੇ ਸਿਰ ਚੜ੍ਹਿਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ ਆਪਾਂ ਤਕੜੇ ਹੋ ਕੇ ਮੋਰਚੇ ਲਾਈਏ, ਜੋ ਕਿ ਆਪਣਾ ਜਿਹੜਾ ਪ੍ਰੋਗਰਾਮ ਮਸਲਾ ਹੱਲ ਕਰੀਏ ਭਰਾਵੋ, MSP guarantee ਦਾ ਕਾਨੂੰਨ ਬਣਾਈਏ, ਇਹਦੇ ਨਾਲ ਜਿਹੜੀਆਂ 12 ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਈਏ। ਸਾਰਿਆਂ ਨੂੰ ਬੇਨਤੀ ਕਰਦਾ ਦੁਬਾਰਾ ਫਿਰ ਇੱਕ ਵਾਰ।